ਆਖਦੇ ਸੀ ਜਿਹੜੇ ਸਾਨੂੰ ਵੋਟਾਂ ਪਾ ਦਿਓ, ਇੱਕ ਵਾਰੀ ਸਾਨੂੰ ਸੱਤਾ 'ਚ ਬਿਠਾ ਦਿਓ, ਤੁਹਾਡਿਆਂ ਹੱਕਾਂ ਦੀ ਰਾਖੀ ਅਸੀਂ ਕਰਾਂਗੇ, ਵਾਗਡੋਰ ਸਾਡੇ ਹੱਥਾਂ 'ਚ ਫੜਾ ਦਿਓ। ਬਹਿੰਦਾ ਜਿਹੜਾ ਕੁਰਸੀ ਦੇ ਉੱਤੇ ਆਣ ਕੇ, ਬਹਿੰਦਾ ਜਿਹੜਾ ਕੁਰਸੀ ਦੇ ਉੱਤੇ ਆਣ ਕੇ, ਝੂਠੇ ਲਾਰਿਆਂ 'ਚ ਸਮੇਂ ਨੂੰ ਲੰਘਾਈ ਜਾਂਦਾ ਏ। ਹੋ ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ। ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ।
ਬਈ ਜਿਵੇਂ ਤੁਸੀਂ ਤੁੰਬੀ ਹੈ, ਤੁੰਬੀ ਵੀ ਨਾਲ ਵਜਾਉਂਦੇ ਆ ਹਨਾ, ਅੱਜ ਦੇ ਕਲਾਕਾਰ ਆ ਜਿਹੜੇ ਸਾਜ਼ਾਂ ਤੋਂ ਤਾਂ ਦੂਰ ਹੋਈ ਗਏ, ਤੁੰਬੀ ਤਾਂ ਕਿਸੇ ਦੇ ਹੱਥ ਨਜ਼ਰ ਨਹੀਂ ਆਉਂਦੀ, ਪਰ ਬਹੁਤੇ ਅੱਗੇ ਅਸੀਂ ਬੱਸ ਅੱਡੇ ਤੇ ਦੇਖਦੇ ਹੁੰਦੇ ਲੋਕ ਗਾਇਕ ਲਿਖਿਆ ਹੁੰਦਾ ਸੀਗਾ, ਸ਼ਾਇਦ ਤੁਹਾਡੇ ਕਾਰਡ ਤੇ ਵੀ ਲਿਖਿਆ ਹੋਵੇ ਲੋਕ ਗਾਇਕ ਹੈ ਨਾ, ਸੁੱਖ ਚਮਕੀਲਾ।
ਹਾਂਜੀ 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 ਹਾਂਜੀ।
ਪਰ ਅੱਜ ਦੇ ਕਲਾਕਾਰ ਲੋਕ ਗਾਇਕ ਲਾਉਣੋਂ ਹਟ ਗਏ। ਕੀ ਅੱਜ ਦੇ ਕਲਾਕਾਰ ਸੱਚਾਈ ਨੂੰ ਸਮਝ ਗਏ ਕਿ ਅਸੀਂ ਲੋਕਾਂ ਦੇ ਹੈ ਹੀ ਨਹੀਂ, ਹੈ ਨਾ?
ਨਹੀਂ, ਇਹ ਗੱਲ ਸਹੀ ਹੈ ਵੀ ਉਹ ਲੋਕ ਗਾਇਕ ਨਹੀਂ ਰਹੇ, ਉਹ ਪੈਸੇ ਦੇ ਗਾਇਕ ਹੋ ਗਏ ਆ।
ਕਲਾਕਾਰ ਤਾਂ ਲੋਕ ਗਾਇਕ ਤਾਂ ਲੋਕਾਂ ਦਾ ਹੋ ਗਿਆ ਨਾ, ਉਹਨਾਂ ਨੂੰ। ਹਾਂ। ਹੂੰ ਹੂੰ
ਲੋਕਾਂ ਦਾ ਜਿਹੜਾ ਸੀ ਅੱਗੇ ਰੁਝਾਨ ਸੀ, ਲੋਕ ਸੁਣਦੇ ਸੀ ਕਿ ਅਸੀਂ ਵੀ ਖਾੜੇ ਲਏ, ਸਾਡੇ YouTube ਤੇ ਖਾੜੇ ਪਏ ਆ, ਲੋਕ ਬੜੇ ਪਿਆਰ ਨਾਲ ਸੁਣਦੇ ਹੁੰਦੇ ਸੀ, ਬਹਿ ਕੇ ਬੜਾ ਆਰਾਮ ਨਾਲ ਸੁਣਨਾ।
ਹੂੰ ਹੂੰ
ਤੇ ਹੁਣ ਸੁਣਦੇ ਘੱਟ ਹੈ, ਸ਼ੋਰ ਸ਼ਰਾਬਾ ਜ਼ਿਆਦਾ ਹੋ ਗਿਆ।
ਹੂੰ
ਹੁਣ ਉਹ ਪਹਿਲਾਂ ਵਾਲੀ ਜਿਹੜੀ ਉਹ ਮਿਠਾਸ ਸੀ ਉਹ ਤਾਂ ਖਤਮ ਹੋ ਗਈ, ਧੂਮ ਧੜੱਕਾ ਜ਼ਿਆਦਾ ਹੋ ਗਿਆ, ਢੋਲ ਡਗ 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 ਕਰੇ ਚਲੋ, ਉਹ ਪਹਿਲਾਂ ਵਾਲਾ ਸਵਾਦ ਨਹੀਂ ਰਿਹਾ।
ਧੂਮ ਧੜੱਕਾ ਹੋ ਗਿਆ। ਨਹੀਂ, ਇਹ ਜਿਹੜਾ ਗੀਤ ਸੀਗਾ ਇਹ ਉਹਨਾਂ ਦੇ ਮੌਤ ਤੋਂ ਬਾਅਦ, ਤੁਸੀਂ ਉਹ ਮੌਤ ਤੋਂ ਪਹਿਲਾਂ ਹੀ ਤੁਹਾਨੂੰ ਦੇ ਗਏ ਸੀ ਜਾਂ ਮੌਤ ਤੋਂ ਬਾਅਦ?
ਨਹੀਂ, ਮੈਂ ਉਹਨਾਂ ਦੇ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਸੀ, ਉਹ ਆਪ ਸਟੇਜ ਤੇ ਗਾਉਂਦੇ ਹੁੰਦੇ ਸੀ, ਉਹ ਸਟੇਜ ਤੇ ਗਾਉਂਦੇ ਸੀ।
ਅੱਛਾ ਜੀ।
ਅਸੀਂ ਫਿਰ ਉਹ ਜਦੋਂ ਰਿਕਾਰਡ ਨਹੀਂ ਸੀ ਹੋਇਆ ਉਹਨਾਂ ਦਾ ਗੀਤ, ਅਸੀਂ ਉਹ ਲਿਖ ਕੇ ਅਸੀਂ ਗਾਉਣ ਲੱਗ ਕੇ, ਗਾਉਣ ਤੋਂ ਬਾਅਦ ਫਿਰ ਅਸੀਂ ਰਿਕਾਰਡ ਕਰਾਇਆ ਹੈ।
ਹੂੰ ਹੂੰ
ਇੱਕ ਉਹਨਾਂ ਦਾ ਗੀਤ ਇੱਕ ਹੋਰ ਮੇਰਾ ਜਲਦੀ ਹੀ ਆਉਣ ਵਾਲਾ ਹੈ, ਉਹਨਾਂ ਦਾ ਲਿਖਿਆ ਹੋਇਆ, ਉਹਨਾਂ ਦਾ ਹੀ ਗਾਇਆ ਹੋਇਆ, ਕੀ ਜ਼ੋਰ ਗਰੀਬਾਂ ਦਾ, ਕੀ ਜ਼ੋਰ ਗਰੀਬਾਂ ਦਾ, ਮਾਰੀ ਝਿੜਕ ਸੋਹਣਿਆ ਮੁੜ ਗਏ, ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ।
ਹੂੰ
ਤਾਰ ਫਿਰ ਗਈ ਸੀਨੇ ਵੇ, ਤਾਰ ਫਿਰ ਗਈ ਸੀਨੇ ਵੇ, ਤੈਂ ਗੱਲ ਹੱਸਦਿਆਂ ਹੱਸਦਿਆਂ ਕਹੀ, ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ, ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ।
ਬਾਈ ਜੀ, ਚਮਕੀਲਾ ਜੀ ਨਾਲ ਜੁੜੀ ਕੋਈ ਯਾਦ ਵੀ ਹੈ? ਜਦੋਂ ਉੱਥੇ ਬਹਿੰਦੇ ਹੁੰਦੇ ਸੀ, ਕਿਵੇਂ ਦਫ਼ਤਰਾਂ 'ਚ ਬਹਿੰਦੇ ਸੀ, ਕਿਵੇਂ ਆਉਣਾ ਹੋਇਆ ਉਹਨਾਂ ਦਾ?
ਚਮਕੀਲਾ ਜੀ ਨਾਲ ਬਹੁਤ ਯਾਦਾਂ ਨੇ।
ਹੂੰ
ਕਈ ਵਾਰੀ ਜਿਵੇਂ ਹੁਣ ਅਸੀਂ ਪਾਰਕ ਵਿੱਚ ਬੈਠੇ ਹਾਂ, ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ, ਤੇ ਜਦੋਂ ਮੇਰੇ ਇਲਾਕੇ 'ਚ ਜਾਣਾ ਉਹਨਾਂ ਨੇ ਮੈਨੂੰ ਆਪ ਚਮਕੀਲਾ ਕਹਿਣਾ ਵੀ ਉੱਥੇ ਉਹ ਚਮਕੀਲਾ ਬੈਠਾ, ਆਪਾਂ ਵਾਪਸੀ ਤੇ ਉਹਨੂੰ ਉਸ ਚਮਕੀਲੇ ਨੂੰ ਮਿਲ ਕੇ ਜਾਣਾ।
ਹੂੰ ਹੂੰ
ਤੇ ਆਣ ਕੇ ਸਾਡੇ ਵਾਪਸੀ ਤੇ ਜਦੋਂ ਆਉਣਾ ਉਹਨਾਂ ਨੇ ਸਾਡੇ ਕੋਲ ਚਾਹ ਚੂਹ ਪੀਣੀ, ਗੱਪਾਂ ਸ਼ੱਪਾਂ ਮਾਰਦੇ ਰਹਿੰਦੇ ਸੀ।
ਜਾਣੀ ਕਿ ਅਮਰ ਸਿੰਘ ਚਮਕੀਲਾ ਵੀ ਤੁਹਾਨੂੰ ਚਮਕੀਲਾ ਨਾਲ ਸੰਬੋਧਨ ਕਰਦੇ ਸੀਗੇ।
ਹਾਂਜੀ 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 ਹਾਂਜੀ।
ਫਿਰ ਮੇਵਾ ਸਿੰਘ ਸੇਵਾ ਸਿੰਘ ਨਾਰਥ ਉਹਨਾਂ ਨੇ ਸੋਚਿਆ ਵੀ ਚੱਲ ਉਹ ਤਾਂ ਕਹਿੰਦੇ ਸੀ ਅਸੀਂ ਲਾ ਦਈਏ ਚਮਕੀਲਾ।
ਸੇਵਾ ਸਿੰਘ, ਹਾਂਜੀ ਹਾਂਜੀ, ਅਸੀਂ ਲਾ ਦਈਏ, ਕਿਉਂਕਿ ਉਹਨਾਂ ਨੇ ਚਮਕ ਚਮਕੀਲਾ ਵੀ ਨਾਂ ਰੱਖਿਆ ਉਹਨਾਂ ਨੇ ਬੱਬੂ ਦਾ, ਤੇ ਬਲਵਿੰਦਰ ਬੱਬੂ ਦਾ, ਬੱਬੂ ਤੋਂ ਚਮਕ ਚਮਕੀਲਾ ਬਣਾਇਆ, ਸੇਵਾ ਸਿੰਘ ਨਾਰਥ ਨੇ ਉਹ ਵੀ ਬਣਾਇਆ।
ਹੂੰ ਹੂੰ
YouTube ਤੇ ਮੈਂ ਵੀ ਚਮਕੀਲੇ ਨਾਲ ਸੀ, ਮੈਂ ਵੀ ਚਮਕੀਲੇ ਨਾਲ। ਕਈਆਂ ਨੂੰ ਮੈਂ ਉਹਨਾਂ ਦੇ ਸ਼ਾਗਿਰਦਾਂ ਨੂੰ ਮੈਂ ਬਾਈ ਕਿੱਕਰ ਨਾਲ ਗੱਲ ਦੋ ਤਿੰਨ ਵਾਰ ਕੀਤੀ। ਮੈਂ ਕਿਹਾ ਯਾਰ ਉਹ ਬੰਦਾ ਚਮਕੀਲਾ ਜੀ ਦਾ ਨਾਮ ਵਰਤ ਕੇ ਕਿੱਥੇ ਪਹੁੰਚ ਗਿਆ, ਤੁਸੀਂ ਉਹਦਾ ਜਵਾਬ ਕਿਉਂ ਨਹੀਂ ਦਿੰਦੇ? ਵੀ ਮੈਂ ਇੰਨਾ ਚਿਰ ਰਿਹਾ ਮਾਰਕੀਟ 'ਚ, ਮੈਂ ਤਾਂ ਉਹ ਬੰਦੇ ਨੂੰ ਕਦੇ ਚਮਕੀਲਾ ਸਾਹਿਬ ਦੇ ਨੇੜੇ ਦੇਖਿਆ ਹੀ ਨਹੀਂ, ਤੁਸੀਂ ਕਿਉਂ ਨਹੀਂ ਬੋਲਦੇ? ਕਹਿੰਦੇ ਛੱਡੋ ਭਾਜੀ, ਆਪਾਂ ਕੀ ਲੈਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਵੱਖ-ਵੱਖ ਖੇਤਰਾਂ ਦੀਆਂ ਵੱਖ-ਵੱਖ ਸ਼ਖਸੀਅਤਾਂ ਨੂੰ ਸਮੇਂ-ਸਮੇਂ ਤੇ ਤੁਹਾਡੇ ਰੂਬਰੂ ਕਰਦੇ ਰਹੀਦਾ। ਸੰਗੀਤ ਦੀ ਗੱਲ ਕਰੀਏ ਤਾਂ ਸੰਗੀਤ ਦੇ ਵਿੱਚ ਬਹੁਤ ਸਾਰੇ ਨਵੇਂ ਪੁਰਾਣੇ ਕਲਾਕਾਰ ਨੇ, ਬਹੁਤ ਸਾਰੇ ਕਲਾਕਾਰ ਨਵੇਂ ਆਉਂਦੇ ਨੇ, ਬਹੁਤ ਸਾਰੇ ਪੁਰਾਣੇ ਕਲਾਕਾਰ ਨੇ ਤੇ ਸਮੇਂ-ਸਮੇਂ ਤੇ ਉਹ ਕਲਾਕਾਰ ਆਉਂਦੇ ਨੇ, ਸੰਗੀਤ ਦੇ ਅੰਬਰਾਂ ਦੇ ਵਿੱਚ ਉਡਾਰੀ ਲਾਉਂਦੇ ਨੇ ਤੇ ਆਪਣਾ ਸਮਾਂ ਬਤੀਤ ਕਰਕੇ ਚੱਲਦੇ ਬਣਦੇ ਨੇ। ਪਰ ਪੰਜਾਬ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇੱਕ ਅਜਿਹਾ ਨਾਮ ਹੈ ਅਮਰ ਸਿੰਘ ਚਮਕੀਲਾ, ਜਿਨ੍ਹਾਂ ਦਾ ਨਾਮ ਤਾਂ ਅਮਰ ਸੀਗਾ, ਪਰ ਉਹਨਾਂ ਦੇ ਦੁਨੀਆ ਤੇ ਜਾਣ ਤੋਂ ਬਾਅਦ ਵੀ ਜਿਹੜੇ ਗੀਤ ਨੇ ਉਹ ਅਮਰ ਹੋਏ ਨੇ। ਤੇ ਹੁਣ ਉਹਨਾਂ ਤੇ ਪਹਿਲਾਂ ਇੱਕ ਪੰਜਾਬੀ ਫਿਲਮ ਆਈ ਸੀ, ਹੁਣ ਹਿੰਦੀ ਫਿਲਮ ਬਣ ਰਹੀ ਹੈ ਤੇ ਉਹਨਾਂ ਦੀ ਮੌਤ ਤੋਂ ਬਾਅਦ ਬਹੁਤ ਸਾਰੇ ਕਲਾਕਾਰਾਂ ਨੇ ਆਪਣੇ ਨਾਮ ਦੇ ਪਿੱਛੇ ਚਮਕੀਲਾ ਸ਼ਬਦ ਵੀ ਲਾਇਆ। ਸਾਡੇ ਨਾਲ ਅੱਜ ਸੁੱਖ ਚਮਕੀਲਾ ਨੇ, ਜਿਨ੍ਹਾਂ ਦੇ ਪਿੱਛੇ ਵੀ ਚਮਕੀਲਾ ਸ਼ਬਦ ਲੱਗਿਆ ਹੋਇਆ, ਜੋ ਨਵਾਂ ਗੀਤ ਵੀ ਲੈ ਕੇ ਹਾਜ਼ਰ ਹੋਏ ਨੇ। ਚਮਕੀਲਾ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਉਹਨਾਂ ਦਾ ਚਮਕੀਲਾ ਨਾਮ ਉਹਨਾਂ ਦੀ ਮੌਤ ਤੋਂ ਬਾਅਦ ਲਾਇਆ ਜਾਂ ਪਹਿਲਾਂ ਲਾਇਆ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਚਮਕੀਲਾ ਜੀ ਬਾਰੇ ਗੱਲ ਅੱਗੋਂ ਤੋਂ ਕਰਦੇ ਹਾਂ, ਪਹਿਲਾਂ ਤੁਹਾਡੇ ਗੀਤ ਬਾਰੇ ਗੱਲ ਹੋ ਜੀ। ਤੁਸੀਂ ਬਾਬਾ ਸਾਹਿਬ ਦੇ ਗੀਤ ਲੈ ਕੇ ਆਏ ਹੋ, ਇੱਕ ਮੁੱਠ ਹੋ ਜਾਓ, ਹੈ ਨਾ?
ਹਾਂਜੀ ਹਾਂਜੀ।
ਇਹ ਗੀਤ ਦੇ ਪਹਿਲਾਂ ਚੰਨ ਬੋਲ ਹੋ ਜਾਣ।
ਇਹ ਗੀਤ ਸਾਡਾ ਵੀਰ ਜਵਾਹਰ ਭਰੋਲੀ ਜੀ ਦਾ ਲਿਖਿਆ ਹੋਇਆ ਹੈ, ਗੁਰਮੀਤ ਮੀਤਾ ਜੀ ਨੇ ਸੰਗੀਤਬੱਧ ਕੀਤਾ, JRC music ਵੱਲੋਂ ਰਿਲੀਜ਼ ਹੋ ਰਿਹਾ, ਸਾਡੇ ਰਾਜਨ ਸੰਧੀੜਾ ਜੀ ਦੀ ਪ੍ਰੈਜ਼ੈਂਟ ਹੈ। ਇਹ ਛੋਟੇ ਜਿਹੇ ਬੋਲ ਕੇ ਸੁਣਾ ਦਿੰਦੇ ਤੁਹਾਨੂੰ। ਉਹ ਹੱਕਾਂ ਨੂੰ ਬਚਾ ਲੋ ਤੁਹਾਡੀ ਮਰੀ ਕਿਉਂ ਜ਼ਮੀਰ ਏ, ਉਹ ਹੱਕਾਂ ਨੂੰ ਬਚਾ ਲੋ ਤੁਹਾਡੀ ਮਰੀ ਕਿਉਂ ਜ਼ਮੀਰ ਏ, ਹੋ ਮਰੀ ਕਿਉਂ ਜ਼ਮੀਰ ਏ। ਇੱਕ ਮੁੱਠ ਹੋ ਜੋ ਭੀਮ ਕਹਿ ਗਏ ਸੀ ਅਖੀਰੇ, ਇੱਕ ਮੁੱਠ ਹੋ ਜੋ ਭੀਮ ਕਹਿ ਗਏ ਸੀ ਅਖੀਰੇ।
ਬਾਈ ਜੀ, ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਉਹ ਅਕਸਰ ਕਹਿੰਦੇ ਆ ਕਿ ਜਿਹੜੇ ਸਾਡੇ ਸੰਵਿਧਾਨ ਨਿਰਮਾਤਾ ਨੇ ਭੀਮ ਰਾਓ ਅੰਬੇਦਕਰ ਸਾਹਿਬ, ਉਹਨਾਂ ਦੀਆਂ ਹੁਣ ਤਾਂ ਸਰਕਾਰਾਂ ਨੇ ਪਿੱਛੇ ਤਸਵੀਰਾਂ ਵੀ ਲਾ ਦਿੱਤੀਆਂ, ਫਿਰ ਤੁਹਾਨੂੰ ਇਹ ਗੀਤ ਗਾਉਣ ਦੀ ਲੋੜ ਕਿਉਂ ਮਹਿਸੂਸ ਹੋਈ?
ਇਹ ਅਸੀਂ ਇੱਕ ਦਿਨ ਬੈਠੇ ਸੀ ਸਟੂਡੀਓ 'ਚ, ਰਾਜਨ ਜੀ, ਮੈਂ, ਭਰੋਲੀ ਸਾਹਿਬ, ਤੇ ਮੈਂ ਬੈਠੇ ਬੈਠੇ ਮੈਂ ਕਿਹਾ ਤੁਹਾਡੇ ਕੋਲ ਕੋਈ ਬਾਬਾ ਸਾਹਿਬ ਦਾ ਗੀਤ ਹੈ? ਵੀ ਮੇਰੀ ਖੁਆਇਸ਼ ਹੈ ਵੀ ਮੈਂ ਇੱਕ ਗੀਤ ਬਾਬਾ ਸਾਹਿਬ ਜੀ ਦਾ ਜ਼ਰੂਰ ਕਰਾਂ। ਉਹ ਕਹਿੰਦੇ ਵੀ ਗੀਤ ਪਿਆ ਮੇਰੇ ਕੋਲ, ਤੁਸੀਂ ਰਿਕਾਰਡ ਕਰੋ। ਅਸੀਂ ਗੀਤ ਪੜ੍ਹਿਆ, ਤੁਹਾਨੂੰ ਵਧੀਆ ਲੱਗਾ, ਅਸੀਂ ਰਿਕਾਰਡ ਕਰਤਾ। ਇਹਦੇ ਵਿੱਚ ਹੱਕ ਦੀ ਗੱਲ ਕੀਤੀ ਵੀ ਤੁਹਾਨੂੰ ਹੱਕ ਕਿਵੇਂ ਮਿਲਣੇ ਆ। ਸਰਕਾਰਾਂ, ਸਮੇਂ ਦੀਆਂ ਸਰਕਾਰਾਂ ਨੇ ਤਾਂ ਤੁਹਾਨੂੰ ਲਾਰਿਆਂ 'ਚ ਰੱਖਣਾ, ਲਾਰੇ ਹੁਣ ਵੀ ਰੱਖਦੇ ਆ। ਚੰਦ ਕੁ ਬੰਦਿਆਂ ਨੂੰ ਇਹਨਾਂ ਨੇ ਬਣਾਇਆ ਹੋਇਆ ਮੋਹਰੀ, ਉਹੀ ਸਾਰਾ ਕੁਝ ਸਮਾਜ ਨੂੰ ਉਹਨਾਂ ਦੇ ਨਾਂ ਤੇ ਸਾਰਾ ਕੁਝ ਕਰੀ ਜਾਂਦੇ ਆ। ਇਸ ਕਰਕੇ ਉਹ ਕਹਿੰਦੇ ਵੀ ਤੁਸੀਂ ਸਾਰੇ ਇਕਮੁੱਠ ਹੋਵੋਗੇ ਤੇ ਤਾਂ ਤੁਹਾਨੂੰ ਕੁਝ ਮਿਲਣਾ, ਨਹੀਂ ਤਾਂ ਇਹਨਾਂ ਨੇ ਆਟਾ ਦਾਲ ਸਕੀਮ ਤੇ ਰੱਖਣਾ ਤੁਹਾਨੂੰ।
ਨਹੀਂ, ਅਕਸਰ ਜਿਹੜੇ ਬਹੁਤ ਸਾਰੇ ਲੀਡਰ ਆ ਉਹ ਵੀ ਕਹਿ ਦਿੰਦੇ ਆ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਆ, ਗੀਤਕਾਰ ਹੁੰਦੇ ਆ, ਸਾਹਿਤਕਾਰ ਹੁੰਦੇ ਆ, ਸਰਮਾਇਆ ਹੁੰਦੇ ਆ, ਕਹਿੰਦੇ ਆ ਵੀ ਜੇ ਕਿਸੇ ਨੂੰ ਕਿਸੇ ਪਿੱਛੇ ਲਾਉਣਾ। ਤੁਸੀਂ ਕਿਸਾਨੀ ਅੰਦੋਲਨ ਵੀ ਦੇਖਿਆ, ਗੀਤਾਂ ਨੇ ਉਸ ਅੰਦੋਲਨ ਨੂੰ ਬਹੁਤ ਚੱਕਿਆ ਸੀਗਾ ਨਾ, ਗੀਤ ਸੰਗੀਤ ਬੜਾ ਕੰਮ ਕਰਦਾ। ਤੁਸੀਂ ਵੀ ਮਹਿਸੂਸ ਕੀਤਾ ਕਿ ਜਿਹੜਾ ਭਾਈਚਾਰੇ ਨੂੰ ਇਕਜੁੱਟ ਹੋਣਾ ਚਾਹੀਦਾ ਤਾਂ ਗੀਤ ਕਰਨ ਲੱਗੇ ਹੋ ਜੇ?
ਹਾਂਜੀ ਹਾਂਜੀ, ਇਹ ਕਿਉਂਕਿ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਦਾ ਸੀ ਉਦੋਂ ਅਸੀਂ ਦਿੱਲੀ ਵੀ ਜਾ ਕੇ ਆਏ ਹਾਂ। ਮੈਂ ਨਾਲ ਮੇਰੇ ਸੁਰਿੰਦਰ ਛਿੰਦਾ ਜੀ, ਪਾਲੀ ਰੇਤ ਵਾਲੇ ਆ ਜੀ, ਜਸਵੰਤ ਸੰਦੀਲਾ ਜੀ, ਸੁਖਵਿੰਦਰ ਸੁੱਖੀ ਜੀ, ਸਾਰੇ ਅਸੀਂ ਉਦੋਂ ਉੱਥੇ ਵੀ ਆਪਦਾ ਜਿੰਨਾ ਵੀ ਯੋਗਦਾਨ ਸੀ ਪਾ ਕੇ ਆਏ ਸੀਗੇ। ਔਰ ਮੈਂ ਇੱਕ ਗੀਤ ਵੀ ਉਦੋਂ ਵੀ ਕੀਤਾ ਸੀਗਾ ਆਪਣੇ ਪੰਜਾਬੀ ਤੇ। ਤੇ ਹੁਣ ਜਦੋਂ ਦੇਖੀਦਾ, ਕਿਉਂਕਿ ਅਸੀਂ ਲੋਕਾਂ 'ਚ ਵੀ ਵਿਚਰਦੇ ਹਾਂ, ਰਾਜਨੀਤਿਕ ਪਾਰਟੀਆਂ 'ਚ ਵੀ ਜਾਂਦੇ ਹਾਂ, ਤੇ ਉਹ ਕੋਈ ਗੱਲ ਜੀ ਸੁਣਦੇ ਨਹੀਂ ਹੈ ਚੱਜ ਨਾਲ।
ਇਹ ਜਿਵੇਂ ਹੁਣ ਤੁਸੀਂ ਇੱਕ ਮੁੱਠ ਹੋ ਜਾਓ, ਇਹਦੇ ਇੱਕ ਅੰਤਰਾ ਵੀ ਹੋ ਜਾਵੇ।
ਹਾਂਜੀ ਜ਼ਰੂਰ ਜੀ। ਕੱਲੇ ਕੱਲੇ ਕਰ ਇਹਨਾਂ ਸਾਨੂੰ ਪਾਲ ਰੱਖਣਾ, ਆਟਾ ਦਾਲ ਦੇ ਕੇ ਵਾਂਸ ਉੱਤੇ ਚਾੜ੍ਹ ਰੱਖਣਾ।
ਹੂੰ
ਅੱਜ ਕੱਲ੍ਹ ਇਹੀ ਆਟਾ ਦਾਲ ਸਕੀਮ ਤੇ ਆਪਾਂ ਖੁਸ਼ ਹੋਈ ਜਾਂਦੇ ਹਾਂ, ਪਰ ਇਹ ਖੁਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਾਂ ਨੂੰ ਨਿਕੰਮੀਆਂ ਕਰ ਰਹੀਆਂ ਸਰਕਾਰਾਂ ਜਿਹੜੀਆਂ ਵੀ ਹੈ। ਕੱਲੇ ਕੱਲੇ ਕਰ ਇਹਨਾਂ ਸਾਨੂੰ ਪਾਲ ਰੱਖਣਾ, ਆਟਾ ਦਾਲ ਦੇ ਕੇ ਵਾਂਸ ਉੱਤੇ ਚਾੜ੍ਹ ਰੱਖਣਾ। ਵਿੱਦਿਆ ਦੀ ਲੋੜ ਸਾਥੋਂ ਉਹ ਵੀ ਖੋਈ ਜਾਂਦੇ,
ਹੂੰ
ਮਿੱਟੀ ਸਾਡੇ ਮੱਥੇ ਦੀ ਲਕੀਰ ਏ, ਇੱਕ ਮੁੱਠ ਹੋ ਜਾਓ, ਭੀਮ ਕਹਿ ਗਏ ਸੀ ਜੀ। ਇੱਕ ਮੁੱਠ ਹੀ ਹੋਣਾ ਪੈਣਾ। ਉਹ ਸ਼ੁਰੂ ਤੋਂ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ, ਉਹ ਜਦੋਂ ਦੇ ਗਏ ਉਹ ਇਹੀ ਕਹਿ ਕੇ ਗਏ ਵੀ ਤੁਸੀਂ ਇੱਕ ਮੁੱਠ ਹੋਵੋਗੇ ਤਾਂ ਤੁਹਾਡਾ ਕੁਝ ਬਣਨਾ, ਨਹੀਂ ਤਾਂ ਇਹਨਾਂ ਨੇ ਤੁਹਾਨੂੰ ਅਲੱਗ-ਅਲੱਗ ਕਰਕੇ ਆਪਣਾ ਉੱਲੂ ਸਿੱਧਾ ਕਰਨਾ।
ਉਹਨਾਂ ਨੇ ਨਾਰਾ ਵੀ ਦਿੱਤਾ ਸੀ, ਪੜ੍ਹੋ ਜੁੜੋ ਅੱਗੇ ਵਧੋ, ਹਨਾ?
ਅੱਗੇ ਵਧੋ। ਹਾਂਜੀ ਹਾਂਜੀ
ਤੇ ਬਾਈ ਜੀ ਫਿਰ ਆਪਾਂ ਉੱਥੇ ਹੀ ਆ ਜਾਂਦੇ ਹਾਂ, ਚਮਕੀਲਾ ਜੀ ਤੇ ਆ ਜਾਂਦੇ ਹਾਂ। ਤੁਹਾਡੇ ਨਾਮ ਦੇ ਪਿੱਛੇ ਵੀ ਚਮਕੀਲਾ ਲੱਗਦਾ, ਪਰ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਚਮਕੀਲਾ ਜੀ ਦੇ ਇਸ ਦੁਨੀਆ ਤੋਂ ਸਰੀਰਕ ਤੌਰ ਤੇ ਜਾਣ ਦੇ ਪਿੱਛੋਂ ਬਹੁਤ ਸਾਰੇ ਕਲਾਕਾਰਾਂ ਨੇ ਚਮਕੀਲਾ ਸ਼ਬਦ ਲਾ ਲਿਆ ਸੀ।
ਹਾਂਜੀ ਹਾਂਜੀ ਹਾਂਜੀ
ਤੁਸੀਂ ਵੀ ਉਹਨਾਂ ਦੇ ਸ਼ਾਗਿਰਦ ਹੋ ਜਾਂ ਤੁਸੀਂ ਵੀ ਉਹਨਾਂ ਦੇ ਵਿੱਚ ਹੀ ਸ਼ੁਮਾਰ ਹੋ?
ਹਾਂਜੀ ਹਾਂਜੀ। ਨਹੀਂ, ਮੈਂ ਉਹਨਾਂ ਦਾ ਸ਼ਾਗਿਰਦ ਨਹੀਂ। ਮੇਰੇ ਉਸਤਾਦ ਜੀ ਜਨਾਬ ਚਾਂਦੀ ਰਾਮ ਚਾਂਦੀ ਜੀ, ਲੈ ਜਾ ਛੱਲੀਆਂ ਭਨਾਲੀ ਦਾਣੇ ਵੇ ਮਿੱਤਰਾ ਦੂਰ ਦੇ, ਬੜਾ ਸੁਪਰ ਟੁਪਰ ਹਿੱਟ ਗੀਤ ਹੋਇਆ ਉਹਨਾਂ ਦਾ, ਤੇ ਮੈਂ ਉਹਨਾਂ ਦਾ ਸ਼ਾਗਿਰਦ ਹਾਂ।
ਹੂੰ
ਚਮਕੀਲਾ ਜੀ ਦਾ ਅਸੀਂ ਉਦੋਂ ਇਕੱਠੇ ਬਹਿੰਦੇ ਹੁੰਦੇ ਸੀਗੇ। ਜਦੋਂ ਮੈਂ 1982 ਚ ਉਹਨਾਂ ਦਾ ਪਹਿਲਾ ਰਿਕਾਰਡ ਆਇਆ ਟੱਕੂ ਤੇ ਟੱਕੂ ਖੜ ਕੇ, ਉਦੋਂ ਮੈਂ ਵੀ ਲੁਧਿਆਣੇ ਸੀਗਾ। ਸੋ ਅਸੀਂ ਪਾਰਕ ਵਿੱਚ ਬੈਠੇ ਰਹਿਣਾ, ਗੱਲਾਂ ਬਾਤਾਂ ਮਾਰਨੀਆਂ, ਜੋ ਵੀ ਗਾਇਕੀ ਦੀਆਂ ਗੱਲਾਂ ਕਰਨੀਆਂ ਵੀ ਹੁਣ ਤਾਂ ਤੁਹਾਡਾ ਗੀਤ ਵਧੀਆ ਚੱਲ ਗਿਆ, ਤੇ ਇਦਾਂ ਗੱਲਬਾਤ ਕਰਦੇ ਰਹਿੰਦੇ ਹੁੰਦੇ ਸੀ। ਪਰ ਮੈਂ ਚਮਕੀਲਾ ਨਹੀਂ ਸੀ ਨਾਂ ਰੱਖਿਆ। ਜਦੋਂ ਮੈਂ ਪਿੰਡ ਰਹਿੰਦਾ ਸੀ, ਕਿਉਂਕਿ ਲੁਧਿਆਣੇ ਆਉਣਾ, ਮੈਂ ਪਿੰਡ ਚਲੇ ਜਾਣਾ, ਮੈਨੂੰ ਰਸਤੇ 'ਚ ਜਾਣ ਲੱਗਿਆ ਨੇ ਉਧਰ ਸਾਡੇ ਏਰੀਏ ਜਦੋਂ ਪ੍ਰੋਗਰਾਮ ਹੋਣਾ, ਮੈਨੂੰ ਮੇਰੇ ਸਟੂਡੀਓ ਤੇ, ਮੈਂ ਉਦੋਂ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ, ਮੈਨੂੰ ਮਿਲ ਕੇ ਜਾਂਦੇ ਸੀ। ਤੇ ਜਾਂਦਿਆਂ ਹੋਇਆ ਟਾਈਮ ਨਹੀਂ ਤਾਂ ਆਉਂਦਿਆਂ ਹੋਇਆ ਸਾਨੂੰ 10 ਮਿੰਟ ਸਾਡੇ ਕੋਲ ਚਾਹ ਪੀ ਕੇ ਉਹਨਾਂ ਨੇ ਜਾਣਾ ਹੀ ਜਾਣਾ ਸੀ।
ਫਿਰ ਚਮਕੀਲਾ ਨਾਮ ਦਿੱਤਾ ਕਿਹਨੇ ਤੁਹਾਨੂੰ?
ਚਮਕੀਲਾ ਨਾਂ ਜਦੋਂ 1992 ਚ ਮੇਰੀ ਟੇਪ ਇੱਕ ਰਿਕਾਰਡ ਹੋਈ ਸੀ, ਦਿਖਾ ਦੇ ਚਮਕੀਲਾ ਬਣ ਕੇ, ਉਹਦੇ ਵਿੱਚ ਸੇਵਾ ਸਿੰਘ ਨੌਲਸ ਜੀ ਉਹ ਦਿੱਲੀ ਲੈ ਕੇ ਗਏ ਰਿਲੀਜ਼ ਕਰਾਉਣ ਵਾਸਤੇ। ਜਦੋਂ ਦਿੱਲੀਓਂ ਵਾਪਸ ਆਏ, ਮੈਨੂੰ ਕਹਿੰਦੇ ਵੀ ਅਸੀਂ ਤੇਰਾ ਨਾਂ ਚੇਂਜ ਕਰਤਾ। ਮੈਂ ਕਿਹਾ ਜੀ ਕੀ ਰੱਖਿਆ? ਕਹਿੰਦੇ ਤਾਂ ਜਦੋਂ ਆਊਗੀ ਕੈਸਟ ਉਦੋਂ ਹੀ ਪਤਾ ਲੱਗਣਾ, ਧਮਾਕਾ ਕਰਨਾ।
ਹੂੰ
ਮੈਂ ਕਿਹਾ ਚਲੋ ਠੀਕ ਹੈ। ਉਹ ਫਿਰ ਜਦੋਂ ਪੋਸਟਰ ਬਣ ਕੇ ਆ ਗਏ, ਉਹਨਾਂ ਨੇ ਸਾਡਾ ਨਾਂ ਪਹਿਲਾਂ ਪਹਿਲਾਂ ਸੀ ਸੁਖਮੰਦਰ ਘਲੋਟੀ ਤੇ ਕੁਲਵੰਤ ਕੌਰ, ਫਿਰ ਸਾਡਾ ਨਾਂ ਰੱਖਤਾ ਉਹਨੇ ਸੁੱਖ ਚਮਕੀਲਾ ਕਮਲਜੋਤ।
ਹੂੰ
ਉਹ ਬਾਬੇ ਦੀ ਐਸੀ ਕਿਰਪਾ ਰਹੀ, ਜਦੋਂ ਕੈਸਟ ਆਈ ਤੇ ਬਾਬੇ ਦੀ ਕਿਰਪਾ ਨਾਲ ਬੱਲੇ ਬੱਲੇ ਹੋ ਗਈ ਉਹ।
ਉਹ ਕੈਸਟ ਦੇ ਵਿੱਚੋਂ ਕਿਸੇ ਗੀਤ ਦੇ ਕੋਈ ਬੋਲ ਚੇਤੇ ਨੇ?
ਨਹੀਂ, ਉਹ ਹੋ ਗਿਆ 92 ਦੀ ਕੈਸਟ ਹੈ, ਇਦਾਂ ਦੀ ਬਾਂਹ ਪੁਰਾਣੇ ਹੋ ਗਏ।
ਪੁਰਾਣੀ ਹੋ ਗਈ। ਇਸ ਤੋਂ ਇਲਾਵਾ ਬਾਈ ਕੋਈ ਹੋਰ ਪ੍ਰੋਜੈਕਟ ਕਰ ਰਹੇ ਹੋ?
ਇਸ ਤੋਂ ਇਲਾਵਾ ਪ੍ਰੋਜੈਕਟ ਸਾਡੇ ਆਪਦੇ ਦੁਕਾਨਾਂ ਦੇ ਕੈਸਟ ਸਾਡੀ ਚੱਲਦੀਆਂ ਰਹਿੰਦੀਆਂ, ਦੁਕਾਨਾਂ ਦੀ ਰਿਕਾਰਡਿੰਗ ਕੋਈ ਨਾ ਕੋਈ ਕਰਦੇ ਰਹਿੰਦੇ ਆ।
ਹੂੰ ਹੂੰ
ਤੇ ਹੁਣ ਵੀ ਇੱਕ ਸਾਡਾ ਗੀਤ Song ਆ ਰਿਹਾ, ਰਾਜੂ ਸੰਧੇੜਾ ਜੀ ਦਾ ਲਿਖਿਆ ਹੋਇਆ, ਚਿੱਟੇ ਤੇ।
ਉਹਦੇ ਚੰਨ ਬੋਲ ਹੋ ਜਾਣ।
ਆਖਦੇ ਸੀ ਜਿਹੜੇ ਸਾਨੂੰ ਵੋਟਾਂ ਪਾ ਦਿਓ, ਇੱਕ ਵਾਰੀ ਸਾਨੂੰ ਸੱਤਾ 'ਚ ਬਿਠਾ ਦਿਓ, ਤੁਹਾਡਿਆਂ ਹੱਕਾਂ ਦੀ ਰਾਖੀ ਅਸੀਂ ਕਰਾਂਗੇ, ਵਾਗਡੋਰ ਸਾਡੇ ਹੱਥਾਂ 'ਚ ਫੜਾ ਦਿਓ। ਬਹਿੰਦਾ ਜਿਹੜਾ ਕੁਰਸੀ ਦੇ ਉੱਤੇ ਆਣ ਕੇ, ਬਹਿੰਦਾ ਜਿਹੜਾ ਕੁਰਸੀ ਦੇ ਉੱਤੇ ਆਣ ਕੇ, ਝੂਠੇ ਲਾਰਿਆਂ 'ਚ ਸਮੇਂ ਨੂੰ ਲੰਘਾਈ ਜਾਂਦਾ ਏ। ਹੋ ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ। ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ।
ਬਈ ਜਿਵੇਂ ਤੁਸੀਂ ਤੁੰਬੀ ਹੈ, ਤੁੰਬੀ ਵੀ ਨਾਲ ਵਜਾਉਂਦੇ ਆ ਹਨਾ, ਅੱਜ ਦੇ ਕਲਾਕਾਰ ਆ ਜਿਹੜੇ ਸਾਜ਼ਾਂ ਤੋਂ ਤਾਂ ਦੂਰ ਹੋਈ ਗਏ, ਤੁੰਬੀ ਤਾਂ ਕਿਸੇ ਦੇ ਹੱਥ ਨਜ਼ਰ ਨਹੀਂ ਆਉਂਦੀ, ਪਰ ਬਹੁਤੇ ਅੱਗੇ ਅਸੀਂ ਬੱਸ ਅੱਡੇ ਤੇ ਦੇਖਦੇ ਹੁੰਦੇ ਲੋਕ ਗਾਇਕ ਲਿਖਿਆ ਹੁੰਦਾ ਸੀਗਾ, ਸ਼ਾਇਦ ਤੁਹਾਡੇ ਕਾਰਡ ਤੇ ਵੀ ਲਿਖਿਆ ਹੋਵੇ ਲੋਕ ਗਾਇਕ ਹੈ ਨਾ, ਸੁੱਖ ਚਮਕੀਲਾ।
ਹਾਂਜੀ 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 ਹਾਂਜੀ।
ਪਰ ਅੱਜ ਦੇ ਕਲਾਕਾਰ ਲੋਕ ਗਾਇਕ ਲਾਉਣੋਂ ਹਟ ਗਏ। ਕੀ ਅੱਜ ਦੇ ਕਲਾਕਾਰ ਸੱਚਾਈ ਨੂੰ ਸਮਝ ਗਏ ਕਿ ਅਸੀਂ ਲੋਕਾਂ ਦੇ ਹੈ ਹੀ ਨਹੀਂ, ਹਨਾ?
ਨਹੀਂ,
ਕਲਾਕਾਰ ਤਾਂ ਲੋਕ ਗਾਇਕ ਤਾਂ ਲੋਕਾਂ ਦਾ ਹੋ ਗਿਆ ਨਾ ਉਹਨਾਂ ਨੂੰ।
ਇਹ ਗੱਲ ਸਹੀ ਹੈ ਵੀ ਉਹ ਲੋਕ ਗਾਇਕ ਨਹੀਂ ਰਹੇ, ਉਹ ਪੈਸੇ ਦੇ ਗਾਇਕ ਹੋ ਗਏ ਆ।
ਹਾਂ ਉਹ ਵੀ ਤਾਂ ਸਮਝ ਗਏ ਨਾ ਵੀ ਅਸੀਂ ਵੀ ਲੋਕਾਂ ਦੇ ਨਹੀਂ ਭਾਈ, ਨਾ ਲੋਕ ਸਾਡੇ।
ਤੁਸੀਂ ਲੋਕ, ਹਾਂ, ਹੁਣ ਤਾਂ ਅਸੀਂ ਪੈਸੇ ਦੇ ਗਾਇਕ ਆ, ਸਾਨੂੰ ਪੈਸੇ ਮਿਲਦੇ ਆ, ਇਹ ਤਾਂ ਪੈਸਾ ਕਮਾਉਣੇ ਆ। ਲੋਕਾਂ ਦਾ ਜਿਹੜਾ ਸੀ ਅੱਗੇ ਰੁਝਾਨ ਸੀ, ਲੋਕ ਸੁਣਦੇ ਸੀ ਤੇ ਅਸੀਂ ਵੀ ਖਾੜੇ ਲਏ, ਸਾਡੇ YouTube ਤੇ ਖਾੜੇ ਪਏ ਆ, ਲੋਕ ਬੜੇ ਪਿਆਰ ਨਾਲ ਸੁਣ ਦਿੰਦੇ ਸੀ ਬਹਿ ਕੇ, ਬੜਾ ਆਰਾਮ ਨਾਲ ਸੁਣਨਾ।
ਹੂੰ
ਤੇ ਹੁਣ ਸੁਣਦੇ ਘੱਟ ਹੈ, ਸ਼ੋਰ ਸ਼ਰਾਬਾ ਜ਼ਿਆਦਾ ਹੋ ਗਿਆ।
ਹੂੰ
ਹੁਣ ਉਹ ਪਹਿਲਾਂ ਵਾਲੀ ਜਿਹੜੀ ਉਹ ਮਿਠਾਸ ਸੀ ਉਹ ਤਾਂ ਖਤਮ ਹੋ ਗਈ, ਧੂਮ ਧੜੱਕਾ ਜ਼ਿਆਦਾ ਹੋ ਗਿਆ, ਢੋਲ ਡਗ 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 ਕਰੀ ਚਲੋ, ਉਹ ਪਹਿਲਾਂ ਵਾਲਾ ਸਵਾਦ ਨਹੀਂ ਰਿਹਾ।
ਧੂਮ ਧੜੱਕਾ ਹੋ ਗਿਆ। ਬਈ ਜੇ ਚਮਕੀਲਾ ਜੀ ਦੀ ਤੁਸੀਂ ਗੱਲ ਕੀਤੀ ਵੀ ਨਾਲ ਬਹਿੰਦੇ ਉੱਠਦੇ ਰਹੇ ਹੋ, ਕਦੇ ਕੋਈ ਚਮਕੀਲਾ ਜੀ ਦਾ ਗੀਤ ਆ ਜਿਹੜਾ ਅਕਸਰ ਗੁਣਗੁਣਾਉਂਦੇ ਹੋਵੋਗੇ?
ਮੈਂ ਚਮਕੀਲਾ ਜੀ ਦਾ ਰਿਕਾਰਡ ਵੀ ਇੱਕ ਕਰਾਇਆ ਪਹਿਲਾਂ ਵੀ ਲਿਖਿਆ ਹੋਇਆ ਗੀਤ।
ਅੱਛਾ, ਉਹਨਾਂ ਦਾ ਲਿਖਿਆ ਹੋਇਆ ਗੀਤ।
ਮੈਂ ਪਹਿਲਾਂ ਲੋਕ ਤੱਤ ਕਰਾਏ ਸੀ ਉਹਨਾਂ ਦੇ, ਦੋ ਹੱਥ ਭੋਏ ਪਿੱਠੇ ਪਿੱਛੇ ਵਰਜਾਂ ਦੇ ਪੁੱਤ ਜੱਟਾਂ ਦੇ, ਰੱਖਦੇ ਨਿੱਤ ਲਿਸ਼ਕਾ ਕੇ ਤਿੱਖੀਆਂ ਤੇਜ਼ ਕਟਾਰਾਂ, ਵੱਟ ਦੇ ਰੌਲੇ ਪਿੱਛੇ ਪੱਟਣ ਸਿਰ ਕੇ ਭਾਈਆਂ ਦੇ, ਭਾਈਆਂ ਭਾਈਆਂ ਵਿੱਚ ਤਾਂ ਪੈ ਗਈਆਂ ਲੋਕੋ ਖਾਰਾਂ।
ਹੂੰ ਨਹੀਂ, ਇਹ ਜਿਹੜਾ ਗੀਤ ਸੀਗਾ ਇਹ ਉਹਨਾਂ ਦੀ ਮੌਤ ਤੋਂ ਬਾਅਦ, ਤੁਸੀਂ ਉਹ ਮੌਤ ਤੋਂ ਪਹਿਲਾਂ ਹੀ ਤੁਹਾਨੂੰ ਦੇ ਗਏ ਸੀ ਜਾਂ ਮੌਤ ਤੋਂ ਬਾਅਦ?
ਨਹੀਂ, ਮੈਂ ਉਹਨਾਂ ਦੇ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਸੀ, ਉਹ ਆਪ ਸਟੇਜ ਤੇ ਗਾਉਂਦੇ ਹੁੰਦੇ ਸੀ।
ਅੱਛਾ।
ਉਹ ਸਟੇਜ ਤੇ ਗਾਉਂਦੇ ਸੀ, ਅਸੀਂ ਫਿਰ ਉਹ ਜਦੋਂ ਰਿਕਾਰਡ ਨਹੀਂ ਸੀ ਹੋਇਆ ਉਹਨਾਂ ਦਾ ਗੀਤ, ਅਸੀਂ ਉਹ ਲਿਖ ਕੇ ਅਸੀਂ ਗਾਉਣ ਲੱਗ ਗਏ, ਗਾਉਣ ਤੋਂ ਬਾਅਦ ਫਿਰ ਅਸੀਂ ਰਿਕਾਰਡ ਕਰਾਇਆ ਹੈ।
ਹੂੰ
ਇੱਕ ਉਹਨਾਂ ਦਾ ਗੀਤ ਇੱਕ ਹੋਰ ਮੇਰਾ ਜਲਦੀ ਹੀ ਆਉਣ ਵਾਲਾ ਹੈ, ਉਹਨਾਂ ਦਾ ਲਿਖਿਆ ਹੋਇਆ, ਉਹਨਾਂ ਦਾ ਹੀ ਗਾਇਆ ਹੋਇਆ, ਕੀ ਜ਼ੋਰ ਗਰੀਬਾਂ ਦਾ।
ਉਹਦੇ ਚੰਨ ਬੋਲ ਹੋ ਜਾਣ।
ਕੁੜੀ ਵਾਲੇ ਬੋਲ, ਕਿਉਂਕਿ ਕੁੜੀ ਦਾ ਅੱਜ ਮੈਂ ਇਕੱਲਾ ਹੀ ਹਾਂ।
ਇਕੱਲੇ ਹੀ ਹੋ।
ਹਾਂਜੀ। ਕੀ ਜ਼ੋਰ ਗਰੀਬਾਂ ਦਾ, ਮਾਰੀ ਝਿੜਕ ਸੋਹਣਿਆ ਮੁੜ ਗਏ, ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ। ਤਾਰ ਫਿਰ ਗਈ ਸੀਨੇ ਵੇ, ਤਾਰ ਫਿਰ ਗਈ ਸੀਨੇ ਵੇ, ਤੈਂ ਗੱਲ ਹੱਸਦਿਆਂ ਹੱਸਦਿਆਂ ਕਹੀ, ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ, ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ। ਚਮਕੀਲਾ ਜੀ ਦੇ ਬੋਲ ਸੀ। ਦੋ ਦਿਲ ਤਾਂ ਜੁੜ ਗਏ ਨੀ ਸੋਹਣੀਏ ਨਹੀਂ ਜੁੜੀਆਂ ਤਕਦੀਰਾਂ, ਲੱਖਾਂ ਰਾਂਝੇ ਤੁਰ ਗਏ ਨੀ ਇੱਥੇ ਫਿਰਨ ਵਿਲਕਦੀਆਂ ਹੀਰਾਂ। ਸੁਣ ਬਖਸ਼ਣ ਹਾਰੀਏ ਨੀ, ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ ਨੀ, ਜਦੋਂ ਪਹਿਲੀ ਲਾਮ ਪੜ੍ਹੀ ਹਾਏ ਨੀ ਭੁੱਬ ਨਿਕਲ ਗਈ ਮੇਰੀ, ਜਦੋਂ ਪਹਿਲੀ ਲਾਮ ਪੜ੍ਹੀ ਨੀ ਧਾਹ ਨਿਕਲ ਗਈ ਮੇਰੀ।
ਬਾਈ ਜੀ, ਚਮਕੀਲਾ ਜੀ ਨਾਲ ਜੁੜੀ ਕੋਈ ਯਾਦ ਵੀ ਹੈ? ਜਦੋਂ ਉੱਥੇ ਬਹਿੰਦੇ ਹੁੰਦੇ ਸੀ, ਕਿਵੇਂ ਦਫ਼ਤਰਾਂ 'ਚ ਬਹਿੰਦੇ ਸੀ, ਕਿਵੇਂ ਆਉਣਾ ਹੋਇਆ ਉਹਨਾਂ ਦਾ?
ਚਮਕੀਲਾ ਜੀ ਨਾਲ ਬਹੁਤ ਯਾਦਾਂ ਨੇ। ਕਈ ਵਾਰੀ ਜਿਵੇਂ ਹੁਣ ਅਸੀਂ ਪਾਰਕ 'ਚ ਬੈਠੇ ਆ, ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ, ਤੇ ਜਦੋਂ ਮੇਰੇ ਇਲਾਕੇ 'ਚ ਜਾਣਾ ਉਹਨਾਂ ਨੇ ਮੈਨੂੰ ਆਪ ਚਮਕੀਲਾ ਕਹਿਣਾ ਵੀ ਉੱਥੇ ਇੱਕ ਉਹ ਚਮਕੀਲਾ ਬੈਠਾ, ਆਪਾਂ ਵਾਪਸੀ ਤੇ ਉਹਨੂੰ ਉਸ ਚਮਕੀਲੇ ਨੂੰ ਮਿਲ ਕੇ ਜਾਣਾ। ਤੇ ਆਣ ਕੇ ਸਾਡੇ ਵਾਪਸੀ ਤੇ ਜਦੋਂ ਆਉਣਾ ਉਹਨਾਂ ਨੇ ਸਾਡੇ ਕੋਲ ਚਾਹ ਚੂਹ ਪੀਣੀ, ਗੱਪਾਂ ਸ਼ੱਪਾਂ ਮਾਰਦੇ ਰਹਿੰਦੇ ਸੀ।
ਜਾਣੀ ਕਿ ਅਮਰ ਸਿੰਘ ਚਮਕੀਲਾ ਵੀ ਤੁਹਾਨੂੰ ਚਮਕੀਲਾ ਨਾਲ ਸੰਬੋਧਨ ਕਰਦੇ ਸੀਗੇ।
ਹਾਂਜੀ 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 ਹਾਂਜੀ।
ਫਿਰ ਮੇਵਾ ਸਿੰਘ ਸੇਵਾ ਸਿੰਘ ਨਾਰਥ ਉਹਨਾਂ ਨੇ ਸੋਚਿਆ ਵੀ ਚੱਲ ਉਹ ਤਾਂ ਕਹਿੰਦੇ ਸੀ ਅਸੀਂ ਲਾ ਦਈਏ ਚਮਕੀਲਾ।
ਸੇਵਾ ਸਿੰਘ। ਹਾਂਜੀ ਹਾਂਜੀ, ਅਸੀਂ ਲਾ ਦਈਏ, ਕਿਉਂਕਿ ਉਹਨਾਂ ਨੇ ਚਮਕ ਚਮਕੀਲਾ ਵੀ ਨਾਂ ਰੱਖਿਆ ਉਹਨਾਂ ਨੇ ਬੱਬੂ ਦਾ, ਤੇ ਬਲਵਿੰਦਰ ਬੱਬੂ ਦਾ, ਬੱਬੂ ਤੋਂ ਚਮਕ ਚਮਕੀਲਾ ਬਣਾਇਆ, ਸੇਵਾ ਸਿੰਘ ਨਾਰਥ ਨੇ ਉਹ ਵੀ ਬਣਾਇਆ।
ਹੂੰ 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 ਤੇ ਇਸ ਤੋਂ ਬਾਅਦ ਇੱਕ ਹੋਰ ਕਲਾਕਾਰ ਸੀ, ਸ਼ਾਇਦ ਉਹਨਾਂ ਦਾ ਨਾਮ ਵੀ ਇਹਨਾਂ ਨੇ ਚਮਕੀਲਾ ਰੱਖਿਆ ਸੀਗਾ, ਸ਼ਾਇਦ ਲੱਖੀ ਕੇ ਲੱਕੀ ਚਮਕੀਲਾ, ਹੈ ਨਾ?
ਕਿਹੜਾ ਸੀ? ਲੱਕੀ ਚਮਕੀਲਾ, ਹਾਂ ਸੀਗਾ ਉਹ, ਮੇਰੇ ਖਿਆਲ ਸ਼ਾਇਦ ਖੰਨੇ ਸਾਈਡ ਦਾ ਸੀ ਲੱਕੀ ਚਮਕੀਲਾ, ਹਾਂ ਉਹ ਵੀ ਸੀਗਾ।
ਹਾਂ। ਇਸ ਤੋਂ ਇਲਾਵਾ ਬਾਈ ਆਹ ਜਿਹੜਾ ਤੁਸੀਂ ਚਿੱਟਾ, ਇਹ ਸਮਾਜ ਨੂੰ ਸਾਡੇ ਨੂੰ ਚੋਟ ਕਰਦਾ, ਸਰਕਾਰਾਂ ਨੂੰ ਵੀ ਚੋਟ ਕਰਦਾ ਹੈ ਨਾ।
ਹਾਂਜੀ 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 ਹਾਂਜੀ।
ਅੱਜ ਕੱਲ੍ਹ ਸਰਕਾਰਾਂ ਨਾਲ ਮੱਥਾ ਲਾਉਣਾ ਹੈ ਨਾ, ਤੇ ਇਹਦੇ ਕੋਈ ਚੰਨ ਬੋਲ ਹੋਰ ਹੋ ਜਾਣ।
ਜਦੋਂ ਰਲ ਜੇ ਕੁੱਤੀ ਵੀ ਚੋਰਾਂ ਸੰਗ ਦੋਸਤੋ, ਫਿਰ ਬਦਲ ਜਾਂਦੇ ਨੇ ਰੰਗ ਢੰਗ ਦੋਸਤੋ। ਪਹਿਲਾਂ ਵਾਲਾ ਹੁਣ ਕੰਮ ਕਾਰ ਨਾ ਰਿਹਾ, ਕਿਸੇ ਉੱਤੇ ਕੋਈ ਇਤਬਾਰ ਨਾ ਰਿਹਾ। ਪਹਿਲਾਂ ਵਾਲਾ ਹੁਣ ਕੰਮ ਕਾਰ ਨਾ ਰਿਹਾ, ਕਿਸੇ ਉੱਤੇ ਕੋਈ ਇਤਬਾਰ ਨਾ ਰਿਹਾ। ਵੱਧ ਗਏ ਕਰਪਸ਼ਨ ਰੇਟ ਸੱਜਣੋ, ਵੱਧ ਗਏ ਕਰਪਸ਼ਨ ਰੇਟ ਸੱਜਣੋ, ਸੱਚੇ ਨੂੰ ਤਾਂ ਝੂਠਾ ਹੀ ਦਬਾਈ ਜਾਂਦਾ ਏ। ਹੋ ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ। ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਦੋਸਤੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ।
ਕਿਆ ਬਾਤ ਬਾਈ ਜੀ, ਤੁਹਾਡਾ 30-35 ਸਾਲ ਦਾ ਸਫ਼ਰ ਹੋ ਗਿਆ ਗਾਇਕੀ ਦਾ, ਪਹਿਲਾਂ ਦੇ ਤੇ ਹੁਣ ਤੇ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ?
ਪਹਿਲਾਂ ਲੋਕ ਸਰੋਤੇ ਸੀ, ਜਾਣੀ ਕਿ ਜਦੋਂ ਅਸੀਂ ਖਬਰਾਂ ਆਉਣ ਜਾਣਾ, ਕਲਾ ਸਰੋਤੇ ਦਰਸ਼ਕ ਸੀ।
ਗਾਇਕ ਲੋਕ ਗਾਇਕ ਸੀ ਤੇ ਇੱਧਰ ਸਰੋਤੇ ਸੀ।
ਹੁਣ ਕਲਾਕਾਰ ਸਰੋਤੇ ਨਹੀਂ ਰਹੇ, ਹੁਣ ਦਰਸ਼ਕ ਬਣ ਗਏ ਆ, ਕਿਉਂਕਿ ਆਪਾਂ ਟੀਵੀ ਤੇ ਆ ਗਿਆ, ਚੈਨਲ ਆ ਗਏ, ਮਾਧਿਅਮ ਆ ਗਿਆ, ਉਹਦੇ ਵਿੱਚ ਲੋਕ ਦੇਖਦੇ ਆ। ਅੱਜ ਕੱਲ੍ਹ ਚਮਕੀਲਾ ਸਾਹਿਬ ਨੇ ਤਾਂ ਓਨਾ ਗੰਦਾ ਗਾਇਆ ਨਹੀਂ ਜਿੰਨਾ ਅੱਜ ਕੱਲ੍ਹ ਚੱਲ ਰਿਹਾ।
ਹਾਂ,
ਆ ਜਿਹੜਾ ਮੋਬਾਈਲ ਸਾਡੇ ਕੋਲੇ ਆ, ਇਹਦੇ 'ਚ ਬੜਾ ਕੁਛ ਹੈ। ਹੁਣ ਤਾਂ ਕੋਈ ਕਿਸੇ ਨੂੰ ਕੋਈ ਆਵਾਜ਼ ਨਹੀਂ ਚੱਕਦਾ ਵੀ ਯਾਰ ਇਹ ਮੋਬਾਈਲ ਦੇ ਵਿੱਚ ਇੰਨਾ ਕੁਛ ਆ ਗਿਆ, ਤੇ ਚਮਕੀਲੇ ਤੇ ਇੰਨਾ ਗੰਦਾ ਗਾਇਆ ਨਹੀਂ ਜਿੰਨਾ ਉਹ ਤੇ ਐਲੀਗੇਸ਼ਨ ਲਾਤੇ, ਬਦਨਾਮ ਵੀ ਕਲਾਕਾਰਾਂ ਨੇ ਕੀਤਾ ਸਾਡੇ ਨੇ।
ਨਹੀਂ ਬਾਈ ਜੀ, ਇੱਥੇ ਪੰਜਾਬ 'ਚ ਹੀ ਗਾਇਆ ਕਿ ਵਿਦੇਸ਼ ਵਿਦੂਸ਼ ਜਾਣ ਦਾ ਵੀ ਕੋਈ ਮੌਕਾ ਮਿਲਿਆ?
ਮੈਂ ਕੈਨੇਡਾ ਵੀ ਗਿਆ ਜੀ, ਇਟਲੀ, ਕੈਨੇਡਾ, ਅਮਰੀਕਾ ਦੇ 6-7 ਟੂਰ ਲਾਏ ਸੀ ਗਾਇਕੀ ਦੇ ਸਿਰ ਤੇ। ਬਹੁਤ ਵਧੀਆ ਰਿਸਪੌਂਸ ਮਿਲਦਾ ਰਿਹਾ ਉੱਥੇ ਵੀ ਸਰੋਤਿਆਂ ਦਾ। ਸਾਡੇ ਨਾਲ ਜਗਮੋਹਨ ਕੌਰ ਜੀ, ਸੁਰਿੰਦਰ ਛਿੰਦਾ ਜੀ, ਰਣਜੀਤ ਮਣੀ ਜੀ, ਹਰਭਜਨ ਟਾਣਕ, ਸਾਰੇ ਰਲ ਕੇ ਕੈਨੇਡਾ ਜਦੋਂ ਗਏ ਅਸੀਂ ਉਦੋਂ ਸੁਖਵੰਤ ਕੌਰ ਸੁੱਖੀ, ਮੈਡਮ ਗੁਲਸ਼ਨ ਕੋਮਲ, ਗਿੱਲ ਹਰਦੀਪ, ਬਹੁਤ ਚਰਚਿਤ ਨਾਂ ਅੱਜ ਕੱਲ੍ਹ, ਅਸੀਂ ਸਾਰੇ ਇਕੱਠੇ ਹੀ ਸ਼ੋਅ ਕਰਦੇ ਰਹੇ।
ਬਾਈ ਜੀ, ਜਾਂਦੇ ਜਾਂਦੇ ਮੇਰਾ ਲਾਸਟ ਸਵਾਲ ਹੈ, ਚਲੋ ਤੁਸੀਂ ਤਾਂ ਜਾਣਦੇ ਚਮਕੀਲਾ ਜੀ ਦੇ, ਕਿਉਂਕਿ ਲੋਕ ਵੀ ਬੜੀ ਦੋ ਚਿੱਤੀ 'ਚ ਰਹਿੰਦੇ ਆ, ਅਸਲ ਸ਼ਾਗਿਰਦ ਹੈ ਕਿਹੜੇ ਕਿਹੜੇ ਜਿਹੜੇ ਉਹਨਾਂ ਦੇ ਜਿਉਂਦੇ ਜੀ ਸ਼ਾਗਿਰਦੀ ਕੀਤੀ, ਤੁਹਾਨੂੰ ਯਾਦ ਹੈ ਕੁਛ ਮਾੜਾ ਮੋਟਾ?
ਬਾਈ ਕਿੱਕਰ ਡਾਲੇ ਵਾਲਾ, ਚਮਕ ਚਮਕੀਲਾ ਤੇ ਆਪਣਾ ਰਣਜੀਤ ਮਣੀਆ, ਜਿਹੜੇ ਬਾਕੀ ਹੋਰ ਬਹੁਤ ਕਲਾਕਾਰ ਹੈਗੇ ਆ, ਪਰ ਜਿਹੜੇ ਮੇਨ ਹੈ ਇੱਕ ਸਾਡਾ ਹਰਜਿੰਦਰ ਡਰੋਲੀ ਤੋਂ ਆ, ਉਹ ਵੀ ਚਮਕੀਲੇ ਸ਼ਾਗਿਰਦ ਦਾ, ਇੱਕ ਬਲਜਿੰਦਰ ਸੰਗੀਲਾ, ਉਹਦਾ ਕਿਤੇ ਜ਼ਿਕਰ ਹੀ ਨਹੀਂ ਹੁੰਦਾ ਕਿਉਂਕਿ ਉਹ ਇਹਨਾਂ ਤੋਂ ਵੱਖਰਾ ਰਹਿੰਦਾ, ਉਹ ਕਿਸੇ ਨਾਲ ਇਹਦੇ 'ਚ ਆਉਂਦਾ ਹੀ ਨਹੀਂ ਹੈ।
ਹਾਂ ਹੂੰ ਹੂੰ ਹੂੰ
ਉਹ ਮੇਰੇ ਹੱਥ ਥੋੜ੍ਹੇ ਦਿਨ ਪਹਿਲਾਂ ਗੱਲ ਹੋਈ ਸੀ ਉਹਦੇ ਨਾਲ, ਕਹਿੰਦਾ ਯਾਰ ਮੈਂ ਲੁਧਿਆਣੇ ਆਇਆ, ਮੈਂ ਤੁਹਾਨੂੰ ਮਿਲ ਕੇ ਜਾਊਂਗਾ। ਕਿ ਉਹਨੇ ਜਦੋਂ ਚਮਕੀਲਾ ਜੀ ਦਾ ਪੂਰਾ ਸੀ ਸਟਾਰਡਮ, ਉਹ ਇੱਥੇ ਰਿਹਾ ਉਹਨਾਂ ਦੇ ਕੋਲੇ। ਕਈ ਤਾਂ ਬੰਦੇ ਵੇਖਿਆ ਮੈਂ YouTube ਤੇ, ਮੈਂ ਵੀ ਚਮਕੀਲੇ ਨਾਲ ਸੀ, ਮੈਂ ਵੀ ਚਮਕੀਲੇ ਨਾਲ, ਕਈਆਂ ਨੂੰ ਮੈਂ ਉਹਨਾਂ ਦੇ ਸ਼ਾਗਿਰਦਾਂ ਨੂੰ ਮੈਂ ਬਾਈ ਕਿੱਕਰ ਨਾਲ ਗੱਲ ਦੋ ਤਿੰਨ ਵਾਰ ਕੀਤੀ। ਮੈਂ ਕਿਹਾ ਯਾਰ ਉਹ ਬੰਦਾ ਚਮਕੀਲਾ ਜੀ ਦਾ ਨਾਮ ਵਰਤ ਕੇ ਕਿੱਥੇ ਪਹੁੰਚ ਗਿਆ, ਤੁਸੀਂ ਉਹਦਾ ਜਵਾਬ ਕਿਉਂ ਨਹੀਂ ਦਿੰਦੇ ਵੀ ਮੈਂ ਇੰਨਾ ਚਿਰ ਰਿਹਾ ਮਾਰਕੀਟ 'ਚ, ਮੈਂ ਤਾਂ ਉਹ ਬੰਦੇ ਨੂੰ ਕਦੇ ਚਮਕੀਲਾ ਸਾਹਿਬ ਦੇ ਨੇੜੇ ਦੇਖਿਆ ਹੀ ਨਹੀਂ, ਤੁਸੀਂ ਕਿਉਂ ਨਹੀਂ ਬੋਲਦੇ?
ਹੂੰ ਹੂੰ ਹੂੰ
ਕਹਿੰਦੇ ਛੱਡੋ ਭਾਜੀ ਆਪਾਂ ਕੀ ਲੈਣਾ, ਉਹ ਐਂ ਛੱਡੂ ਜੀ ਕਹਿ ਕੇ ਸਾਰ ਦਿੰਦੇ।
ਹੂੰ। ਬਾਈ ਜੀ, ਜਾਂਦੇ ਜਾਂਦੇ ਚੰਨ ਬੋਲ ਹੋਰ ਹੋ ਜਾਣ।
ਚੰਦ ਬੋਲ ਇੱਕ ਮੇਰਾ ਪਿੱਛੇ ਜਿਹੇ Song release ਹੋਇਆ ਸੀਗਾ, ਤੂੰ ਇੱਕੋ ਹੈ, ਉਹਦੇ ਚੰਦ ਬੋਲ ਸੁਣਾ ਦਿੰਦਾ ਤੁਹਾਨੂੰ।
ਕਿਆ ਬਾਤ।
ਅਸੀਂ ਵੱਖਰੇ ਵੱਖਰੇ, ਅਸੀਂ ਵੱਖਰੇ ਵੱਖਰੇ ਰੱਬ ਬਣਾਈ ਬੈਠੇ ਆਂ, ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆਂ, ਓ ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆਂ। ਅਸੀਂ ਮੈਂ ਮੈਂ ਕਰਦੇ, ਅਸੀਂ ਮੈਂ ਮੈਂ ਕਰਦੇ ਸੱਚ ਛੁਪਾਈ ਬੈਠੇ ਆਂ, ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆਂ, ਹੋ ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆਂ। ਤੂੰ ਇੱਕੋ ਏ ਸਭ ਕਹਿੰਦੇ ਨੇ, ਪਰ ਫੇਰ ਵੀ ਲੜਦੇ ਰਹਿੰਦੇ ਨੇ। ਕੋਈ ਆਖੇ ਭਗਵਾ ਪਾਉਣਾ ਨਹੀਂ, ਕੋਈ ਆਖੇ ਸੰਖ ਵਜਾਉਣਾ ਨਹੀਂ, ਕੋਈ ਆਖੇ ਭਗਵਾ ਪਾਉਣਾ ਨਹੀਂ, ਕੋਈ ਆਖੇ ਸੰਖ ਵਜਾਉਣਾ ਨਹੀਂ। ਅਸੀਂ ਇੱਕ ਦੂਜੇ ਨਾਲ ਸਿੰਗ ਫਸਾਈ ਬੈਠੇ ਆਂ, ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆਂ, ਹੋ ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆਂ।
ਬਾਈ ਹਾਂਜੀ,
ਇਹ ਮੇਰਾ ਗੀਤ ਹੈ, ਮੇਰਾ ਗੁਰ ਭਾਈ ਹੈ ਵੱਡਾ ਗੁਰਦਿਆਲ ਸ਼ੌਂਕੀ ਜੀ, ਉਹਨਾਂ ਦਾ ਲਿਖੀ ਹੋਈ ਕਲਮ ਹੈ। ਇਹ ਗੀਤ ਅਸੀਂ ਜਦੋਂ ਸ਼ੂਟ ਹੋ ਗਿਆ ਦੂਰਦਰਸ਼ਨ ਵਾਸਤੇ, ਇੱਕ ਪ੍ਰੋਗਰਾਮ ਚੱਲਦੇ ਪ੍ਰਾਈਵੇਟ ਅੱਜ ਕੱਲ੍ਹ ਚੱਲਦੇ ਆ, ਸਪਾਂਸਰ ਪ੍ਰੋਗਰਾਮ, ਉਹਨਾਂ ਨੇ ਸ਼ੂਟ ਕਰ ਲਿਆ।
ਸਪਾਂਸਰ ਪ੍ਰੋਗਰਾਮ।
ਜਦੋਂ ਰਿਲੀਜ਼ ਹੋਣਾ ਸੀ, ਮੈਨੂੰ ਦੂਜੇ ਦਿਨ ਫੋਨ ਆਇਆ ਜੀ, ਕਹਿੰਦੇ ਉਹ ਤੁਹਾਡਾ ਗੀਤ ਲੱਗਣਾ ਨਹੀਂ ਹੈ। ਮੈਂ ਕਾਰਨ? ਕਹਿੰਦੇ ਨਹੀਂ ਜੀ, ਇਹ ਉਦੋਂ ਬਾਈ ਦੀਆਂ ਵੋਟਾਂ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਹੈ। ਮੈਂ ਕਿਹਾ ਚਲੋ ਠੀਕ ਹੈ ਭਾਈ, ਪਰ ਅਸੀਂ YouTube 'ਤੇ ਰਿਲੀਜ਼ ਕਰ।
ਨਹੀਂ, ਕਿਹੜੇ ਸ਼ਬਦਾਂ ਤੋਂ ਇਹਨਾਂ ਨੂੰ ਇਤਰਾਜ਼ ਸੀਗਾ?
ਉਹ ਕੋਈ ਆਖੇ ਭਗਵਾ ਪਾਉਣਾ ਨਹੀਂ, ਕੋਈ ਆਖੇ ਸੰਖ ਵਜਾਉਣਾ ਨਹੀਂ, ਕੋਈ ਆਖੇ ਮੰਦਰ, ਇੱਦਾਂ ਕਰਕੇ ਜਿਹੜੇ ਲਫ਼ਜ਼ਾਂ ਵਿੱਚ ਕਹਿੰਦੇ ਸਾਨੂੰ ਠੀਕ ਨਹੀਂ ਲੱਗੇ।
ਬਾਈ ਜੀ ਮੈਂ ਉਹੀ ਤੁਹਾਨੂੰ ਸਵਾਲ ਕਰਨ ਲੱਗਿਆ ਸੀ। ਤੁਸੀਂ ਚਿੱਟੇ ਤੇ ਗਾਤਾ, ਇੱਕ ਮੁੱਠ ਹੋ ਜੋ ਗਾਤਾ ਹੈ ਨਾ, ਬਾਬਾ ਸਾਹਿਬ ਤੇ ਗਾਤਾ ਤੇ ਆਹ ਗੀਤ ਗਾਤਾ, ਕਦੇ ਪਰਿਵਾਰ ਨੇ, ਯਾਰਾਂ ਦੋਸਤਾਂ ਨੇ ਜਾਂ ਜਿਹੜੇ ਨੇੜੇ ਵਾਲੇ ਬੰਦੇ ਉਹੀ ਸਲਾਹ ਦੇਣ ਲੱਗ ਜਾਂਦੇ ਵੀ ਸਰਕਾਰਾਂ ਨਾਲ ਸਿੱਧੀ ਟੱਕਰ ਲਈ ਜਾਂਦੇ ਹੋ ਭਾਈ, ਚੰਗੀ ਗੱਲ ਨਹੀਂ। ਕਦੇ
ਨਹੀਂ, ਸਰਕਾਰਾਂ ਨਾਲ ਟੱਕਰ ਵਾਲੀ ਗੱਲ ਹੀ ਕੋਈ ਨਹੀਂ, ਜੋ ਸੱਚ ਹੈ ਪਰ ਸੱਚ ਕਹਿ ਰਹੇ, ਟੱਕਰ ਵਾਲੀ ਤਾਂ ਗੱਲ ਹੀ ਕੋਈ ਨਹੀਂ ਹੈ। ਸਰਕਾਰਾਂ ਕਹਿੰਦੀਆਂ ਕੁਛ ਹੈ, ਕਰਦੀਆਂ ਕੁਛ ਹੈ।
ਨਾਲ ਇਹ ਵੀ ਕਹਿ ਦਿੰਦੇ ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਏਗਾ, ਹੈ ਨਾ।
ਚਲੋ ਕੋਈ ਨਹੀਂ, ਸਾਡੇ ਨਾਲ ਪਰਮਾਤਮਾ ਤਾਂ ਹੈ।
ਜਾਂਦੇ ਜਾਂਦੇ ਸਰੋਤਿਆਂ ਨੂੰ ਕੁਝ ਕਹਿਣਾ ਚਾਹੋਗੇ?
ਬਸ ਸਰੋਤਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਵਧੀਆ ਸੁਣੋ, ਵਧੀਆ ਕਲਾਕਾਰ ਜਿਹੜੇ ਉਹਨਾਂ ਨੂੰ ਮੌਕਾ ਦਿਓ, ਉਹਨਾਂ ਨੂੰ ਵਧੀਆ ਕਲਾਕਾਰਾਂ ਦਾ ਯਾਨੀ ਕਿ ਮਾਣ ਕਰੋ, ਇਹੀ ਕਹਾਂਗੇ ਜੀ ਸਾਰਿਆਂ ਨੂੰ।
ਨਹੀਂ, ਇੱਕ ਹੋਰ ਦੱਸੋ, ਅੱਜ ਦੇ ਜਿਹੜੇ ਕਲਾਕਾਰ ਨੇ ਬਾਉਂਸਰ ਬਹੁਤ ਰੱਖੇ ਹੋਏ ਨੇ, ਤੁਸੀਂ 30-35 ਸਾਲ ਹੋ ਗਏ, ਤੁਹਾਨੂੰ ਵੀ ਕਦੇ ਲੋੜ ਮਹਿਸੂਸ ਹੋਈ ਬਾਉਂਸਰ ਰੱਖ ਲਈਏ?
ਬਾਉਂਸਰ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਅਸੀਂ ਕੋਈ ਇੱਦਾਂ ਦਾ ਕੋਈ ਗਾਵਾਂਗੇ ਤਾਂ ਹੀ ਸਾਨੂੰ ਬਾਉਂਸਰ ਦੀ ਲੋੜ ਪਊਗੀ। ਅਸੀਂ ਕੋਈ ਮਾੜਾ ਗਾਉਂਦੇ ਨਹੀਂ। ਅਸੀਂ ਸਾਡਾ ਜਿਹੜਾ ਦਾਇਰਾ, ਸਾਡੇ ਜਿਹੜੇ ਸਰੋਤੇ ਉਹੀ ਸਾਡੇ ਬਾਉਂਸਰ ਹੈ, ਜਿਨ੍ਹਾਂ ਨੂੰ ਅਸੀਂ ਸੁਣਾਉਣ ਜਾਂਦੇ ਸੀ। ਬਾਉਂਸਰਾਂ ਨੂੰ ਤਾਂ ਉੱਥੇ ਕਬਜ਼ਾ ਕਰਨ ਥੋੜ੍ਹਾ ਜਾਣਾ। ਮੈਨੂੰ ਇੱਕ ਵਾਰੀ ਸਾਡਾ ਕਲਾਕਾਰ ਹੀ ਸੀਗਾ ਬਠਿੰਡੇ ਤੋਂ, ਉਹ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਬਾਈ ਜੀ ਤੁਸੀਂ ਵੀ ਗੰਨ ਗੁੰਨ ਲੈ ਲਓ। ਮੈਂ ਕਿਹਾ ਜੀ ਗੰਨ ਮੈਂ ਕੀ ਕਰਨੀ ਹੈ? ਲੈ ਚੰਗਾ ਥੋੜ੍ਹਾ ਲੱਗਦਾ, ਲਓ ਤੁਸੀਂ ਵੀ ਕੋਈ ਬੰਦੂਕ। ਮੈਂ ਕਿਹਾ ਮੈਂ ਕਬਜ਼ੇ ਕਰਨ ਜਾਣਾ, ਆਪਾਂ ਤਾਂ ਗਾਉਣ ਜਾਣੇ, ਅਸੀਂ ਕਬਜ਼ੇ ਥੋੜ੍ਹਾ ਕਰਨ ਜਾਣਾ ਲੋਕਾਂ ਤੇ। ਅਸੀਂ ਮੈਂ ਕਿਹਾ ਵੀ ਸਾਨੂੰ ਨਹੀਂ ਵਧੀਆ ਲੱਗਦਾ, ਤੁਸੀਂ ਰੱਖੀ ਜਾਣਾ ਤਾਂ ਕੋਈ ਗੱਲ ਨਹੀਂ।
ਇਹ ਸਾਡੇ ਨਾਲ ਲੋਕ ਗਾਇਕ ਸੁੱਖ ਚਮਕੀਲਾ ਸੀਗੇ। ਅਕਸਰ ਸਾਡੇ ਜਿਹੜੇ ਸਰੋਤੇ ਨੇ, ਲੋਕ ਨੇ, ਉਹ ਕਹਿ ਦਿੰਦੇ ਆ ਕਿ ਕਲਾਕਾਰਾਂ ਨੂੰ ਚੰਗਾ ਗਾਉਣਾ ਚਾਹੀਦਾ ਹੈ, ਗੀਤਕਾਰਾਂ ਨੂੰ ਚੰਗਾ ਲਿਖਣਾ ਚਾਹੀਦਾ ਤਾਂ ਜੋ ਸਮਾਜ ਨੂੰ ਸੇਧ ਦਿੱਤੀ ਜਾ ਸਕੇ। ਪਰ ਜਿਹੜੇ ਸਾਡੇ ਲੋਕ ਨੇ, ਸਾਡੇ ਸਰੋਤੇ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਚੰਗਾ ਸੁਣਨਾ ਚਾਹੀਦਾ। ਜਿਹੜੇ ਚੰਗੇ ਗੀਤ ਲਿਖਦੇ ਨੇ ਜਾਂ ਗਾਉਂਦੇ ਨੇ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨਾਂ ਦਾ ਮਾਨ ਸਨਮਾਨ ਵਧਾਉਣਾ ਚਾਹੀਦਾ, ਤਾਂ ਹੀ ਜਿਹੜੇ ਕਲਾਕਾਰ ਨੇ ਚੰਗੇ ਗੀਤ ਗਾਉਣ ਵੱਲ ਤੇ ਲੇਖਕ ਨੇ ਜਿਹੜੇ ਲਿਖਣ ਵੱਲ ਆਉਣਗੇ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।